ਕਹਿੰਦੇ ਗੋਰਿਆਂ ਮੁਕੱਦਮਾ ਕਰਿਆ, ਕਹਿੰਦੇ ਗੋਰਿਆਂ, ਗੋਰਿਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਤੇ, ਦਫਾ ਲਾ ਕੇ, ਲਾ ਕੇ ਤੇ 302 ਦੀ ਫਾਂਸੀ ਵਾਲੀ ਸਜ਼ਾ ਕਰਤੀ ਗੋਰੇ ਜੱਜ ਨੇ। ਜੱਜ ਨੇ ਸੁਣਾ ਦਿੱਤਾ ਫੈਸਲਾ, ਸੁਣ ਸੁਣ ਬੋਲੇ ਸੂਰਮਾ, ਮੱਖਣਾ, ਮੱਖਣਾ, ਉਹ ਦੇਸ ਨੂੰ ਪਿਆਰਾ ਅਸਾਂ ਜਿੰਦ ਨਾਲੋਂ ਰੱਖਣਾ। ਮੁਲਾਕਾਤ ਨੂੰ ਜਦੋਂ ਮਾਂ ਆਈ ਬਈ, ਮੁਲਾਕਾਤ ਨੂੰ, ਮੁਲਾਕਾਤ ਨੂੰ ਜਦੋਂ ਮਾਂ ਆਈ ਸੈਂਟਰਲ ਲਾਹੌਰ ਜੇਲ੍ਹ ਵਿੱਚ, ਪਿੱਛੇ ਸਿੱਖਾਂ ਦੇ, ਸਿੱਖਾਂ ਦੇ ਭਗਤ ਸਿੰਘ ਦੇਖ ਕੇ ਅੱਖੀਆਂ 'ਚ ਪਾਣੀ ਆ ਗਿਆ ਵੇ। ਦੇਖ ਮਾਂ ਨੂੰ, ਮਾਂ ਨੂੰ ਭਗਤ ਸਿੰਘ ਬੋਲਿਆ, ਕਿਹੜੀ ਗੱਲੋਂ ਹੰਝੂ ਕੇਰਦੀ, ਰੱਖ ਹੌਸਲਾ, ਹੌਸਲਾ ਡਲਾ ਨਾ ਚਿੱਤ ਅੰਮੀਏ। ਥਾਪੀ ਦੇ ਕੇ ਭਗਤ ਸਿੰਘ ਨੂੰ ਬੋਲ ਕੇ, ਬੋਲ ਕੇ, ਉਹ ਦੇਸ ਨੂੰ ਆਜ਼ਾਦ ਕਰਨਾ ਵੇ ਖੂਨ ਡੋਲ੍ਹ ਕੇ। ਹਾਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ ਬਈ, ਹਾਕ ਪੈ ਗਈ, ਪੈ ਗਈ ਕਿਸ਼ਨ ਸਿੰਘ ਬਾਪ ਨੂੰ ਲਾਲ ਨਾਲ ਮੁਲਾਕਾਤ ਦੀ। ਦੇਵੇ ਹੌਸਲਾ, ਹੌਸਲਾ ਭਰੋਸੇ ਸਿਰ ਲਾਲ ਦਾ ਡੋਲ ਨਾ ਜਾਈਂ ਬੱਚਿਆ ਵੇ ਰੀਤ ਆਪਣੀ, ਆਪਣੇ ਦੇਸ ਲਈ ਮਰਨਾ। ਮਾਡਲੇ ਦੀ ਪੁੱਛ ਜੇਲ੍ਹ ਤੋਂ ਜਿੱਥੇ ਤੇਰਾ ਸੀ, ਤੇਰਾ ਸੀ ਅਜੀਤ ਸਿੰਘ ਚਾਚਾ ਦੇਸ ਲਈ ਸ਼ਹੀਦ ਹੋ ਗਿਆ। ਹੱਸ ਕੇ, ਹੱਸ ਕੇ ਕੌਮ ਲਈ ਕਿੰਜ ਮਰਨਾ ਹੋ ਗਿਆ ਦੱਸ ਕੇ। ਉਹ ਘੰਟੀ ਵੱਜ ਗਈ, ਮੁਲਾਕਾਤ ਟੁੱਟ ਗਈ ਬਈ, ਘੰਟੀ ਵੱਜ ਗਈ, ਵੱਜ ਗਈ, ਮੁਲਾਕਾਤ ਟੁੱਟ ਗਈ। ਕੱਢ ਲਿਆ ਕੋਠੜੀ ਚੋਂ ਭਗਤ ਸਿੰਘ ਨੂੰ, ਸਿੰਘ ਨੂੰ ਲਾ ਲਿਆ ਮੂਹਰੇ ਗੋਰਿਆਂ ਦੀ ਗਾਰਦ ਨੇ। ਜਾਂਦੇ ਸ਼ੇਰ ਨੇ, ਸ਼ੇਰ ਨੇ ਮਾਰਿਆ ਨਾਅਰਾ ਇਨਕਲਾਬ ਜਿੰਦਾਬਾਦ ਦਾ, ਫਾਂਸੀ ਦੇਤਾ, ਦੇਤਾ ਭਗਤ ਸਿੰਘ ਸੂਰਮਾ ਮਰ ਜਾਣੇ ਪਾਪੀ ਗੋਰਿਆਂ। ਰਾਣਾ, ਰਾਣਾ ਭਾਰਤ ਥਰੀਕੇ ਵਾਲਿਆ ਹੋਏ ਗਿਆ ਭਾਣਾ।